ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ BOL Punjabi Nu ਦੇ ਨਾਲ ਤੇ ਮੈਂ ਹਾਂ ਤੁਹਾਡਾ ਹੋਸਟ ਸੋਨੀ ਢਿੱਲੋਂ। ਆਸ ਕਰਦਾ ਕਿ ਤੁਸੀਂ ਜਿੱਥੇ ਵੀ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇਸ ਖਾਸ ਅਤੇ ਸੰਖੇਪ ਵੀਡੀਓ ਦੇ ਵਿੱਚ ਮੈਂ ਇੱਕ ਖਾਸ ਖਬਰ ਉਹਨਾਂ ਲੋਕਾਂ ਨਾਲ ਸ਼ੇਅਰ ਕਰਨੀ ਹੈ ਜਿਹੜੇ ਆਸਟ੍ਰੇਲੀਆ ਦੇ ਵਿੱਚ ਰਹਿ ਰਹੇ ਨੇ। ਆਸਟ੍ਰੇਲੀਆ ਦੇ ਕਿਸੇ ਵੀ ਸਟੇਟ ਦੇ ਵਿੱਚ ਤੁਸੀਂ ਰਹਿ ਰਹੇ ਹੋ ਤਾਂ ਇਸ ਖਬਰ ਦਾ ਸੰਬੰਧ ਤੁਹਾਡੇ ਨਾਲ ਹੈ, ਸਾਡੇ ਨਾਲ ਹੈ, ਸਾਡੇ ਸਾਰਿਆਂ ਦੇ ਨਾਲ ਹੈ। ਦੋਸਤੋ, ਆਸਟ੍ਰੇਲੀਆ ਦੇ ਵਿੱਚ ਅਸੀਂ ਆਪਣੀ ਸਿਹਤ ਨੂੰ ਲੈ ਕੇ ਅਕਸਰ ਚਿੰਤਤ ਹੁੰਦੇ ਹਾਂ, ਭਾਵੇਂ ਅਸੀਂ ਆਸਟ੍ਰੇਲੀਆ ਦੇ ਸਿਟੀਜ਼ਨ ਹਾਂ ਜਾਂ ਹਜੇ ਅੱਗੇ ਫਿਊਚਰ ਦੇ ਵਿੱਚ ਜਾ ਕੇ ਬਣਨਾ ਹੈ। ਮੈਡੀਕੇਅਰ ਇੱਕ ਅਜਿਹੀ ਸੰਸਥਾ, ਮੈਡੀਕੇਅਰ ਇੱਕ ਅਜਿਹਾ ਕਾਰਡ ਹੈ ਜਿਹੜਾ ਆਸਟ੍ਰੇਲੀਆ ਦੀ ਸਰਕਾਰ ਸਾਨੂੰ ਇੱਥੋਂ ਦੇ ਸਿਟੀਜ਼ਨ ਨੂੰ ਪ੍ਰੋਵਾਈਡ ਕਰਦੀ ਹੈ, ਪਰ ਮੈਡੀਕੇਅਰ ਵੀ ਸਾਰੀਆਂ ਹੈਲਥ ਨਾਲ ਰਿਲੇਟਡ ਪ੍ਰੋਬਲਮਾਂ ਉਸ ਦਾ ਖਰਚਾ ਨਹੀਂ ਚੁੱਕਦਾ। ਬਹੁਤ ਸਾਰੇ ਲੋਕ ਇਸ ਗੱਲ ਤੋਂ ਅਣਜਾਣ ਨੇ ਕਿ ਉਹਨਾਂ ਨੂੰ ਇਸ ਗੱਲ ਦਾ ਭੁਲੇਖਾ ਵੀ ਹੈ ਕਿ ਜੇਕਰ ਉਹਨਾਂ ਕੋਲੇ ਮੈਡੀਕੇਅਰ ਕਾਰਡ ਹੈ ਤਾਂ ਮੈਡੀਕੇਅਰ ਕਾਰਡ ਨੇ ਜਿਹੜਾ ਸਾਰਾ ਕੁਛ ਆ ਉਹ ਕਵਰ ਕਰ ਲੈਣਾ ਹੁੰਦਾ ਹੈ। ਬਹੁਤ ਸਾਰੇ ਹਸਪਤਾਲਾਂ ਦੇ ਅਜਿਹੇ ਖਰਚੇ ਨੇ ਜਿਹੜੇ ਮੈਡੀਕੇਅਰ ਦੀ ਪਹੁੰਚ ਤੋਂ ਬਾਹਰ ਹੁੰਦੇ ਨੇ। ਸੋ ਇਸ ਕਰਕੇ ਰਿਕਮੈਂਡ ਕੀਤਾ ਜਾਂਦਾ ਕਿ ਜੇਕਰ ਤੁਹਾਡੇ ਕੋਲੇ ਮੈਡੀਕੇਅਰ ਹੈ ਤਾਂ ਤੁਸੀਂ ਉਸ ਦੇ ਨਾਲ ਨਾਲ ਪ੍ਰਾਈਵੇਟ ਹੈਲਥ ਇੰਸ਼ੋਰੈਂਸ ਦਾ ਕਾਰਡ ਹੈ ਜਿਹੜਾ ਉਹ ਵੀ ਬਣਾ ਲੈਣਾ ਹੈ। ਪਰ ਜਿਹੜੇ ਲੋਕ ਸਿਟੀਜ਼ਨ ਨਹੀਂ, ਉਹਨਾਂ ਲੋਕਾਂ ਦੇ ਲਈ ਇਹ ਕਾਰਡ, ਯਾਨੀ ਕਿ ਪ੍ਰਾਈਵੇਟ ਹੈਲਥ ਇੰਸ਼ੋਰੈਂਸ ਕਾਰਡ ਤਾਂ ਜ਼ਰੂਰੀ ਹੈ, ਖਾਸ ਤੌਰ ਤੇ ਜਿਹੜੇ ਇੱਥੇ ਸਟੂਡੈਂਟ ਵੀਜ਼ੇ ਤੇ ਆਉਂਦੇ ਨੇ, ਉਹਨਾਂ ਦੋਸਤਾਂ, ਉਹਨਾਂ ਭੈਣ ਭਰਾਵਾਂ ਦੇ ਲਈ। ਸਾਡੇ ਬਹੁਤ ਸਾਰੇ ਛੋਟੇ ਭੈਣ ਭਰਾ ਜਦੋਂ ਆਸਟ੍ਰੇਲੀਆ ਦੇ ਵਿੱਚ ਆਉਂਦੇ ਨੇ ਤਾਂ ਇੱਥੇ ਆ ਕੇ ਜਾਂ ਫਿਰ ਭਾਰਤ ਤੋਂ ਹੀ ਉਹ ਇੱਕ ਪ੍ਰਾਈਵੇਟ ਹੈਲਥ ਇੰਸ਼ੋਰੈਂਸ ਦਾ ਕਾਰਡ ਬਣਾ ਕੇ ਲੈ ਕੇ ਆਉਂਦੇ ਨੇ, ਜਿਸ ਦੀ ਬਹੁਤ ਵੱਡੀ, ਬਹੁਤ ਜ਼ਿਆਦਾ ਫੀਸ ਆ ਉਹ ਦੇਣੀ ਹੁੰਦੀ ਹੈ। ਤੇ ਜੇਕਰ ਆਸਟ੍ਰੇਲੀਆ ਦੀ ਗੱਲ ਕਰ ਲਈਏ, ਆਸਟ੍ਰੇਲੀਆ ਦੇ ਵਿੱਚ ਵੀ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਪ੍ਰਾਈਵੇਟ ਹੈਲਥ ਇੰਸ਼ੋਰੈਂਸ ਰੱਖਦੇ ਨੇ। ਅੱਜ ਪ੍ਰਾਈਵੇਟ ਹੈਲਥ ਇੰਸ਼ੋਰੈਂਸ ਦੇ ਨਾਲ ਹੀ ਜੁੜੀ ਹੋਈ ਇੱਕ ਖਬਰ ਹੈ। ਆਸਟ੍ਰੇਲੀਆ ਦੇ ਵਿੱਚ ਇੱਕ ਸੰਸਥਾ ਜਿਸ ਨੂੰ ਕਿਹਾ ਜਾਂਦਾ ACCC, ਯਾਨੀ ਕਿ Australian Competition and Consumer Commission। ACCC ਨੇ ਆਸਟ੍ਰੇਲੀਆ ਦੇ ਵਿੱਚ ਫੈਡਰਲ ਕੋਰਟ ਦੇ ਵਿੱਚ ਇੱਕ ਮੁਕੱਦਮਾ ਦਾਇਰ ਕੀਤਾ ਸੀਗਾ। ਜਦੋਂ ਇਹ ਮੁਕੱਦਮਾ ਦਾਇਰ ਕੀਤਾ ਗਿਆ ਤਾਂ ਉਹ ਕੰਪਨੀ ਜਿਸ ਦਾ ਸਬੰਧ ਦੁਨੀਆ ਦੀ, ਆਸਟ੍ਰੇਲੀਆ ਦੀ ਖਾਸ ਤੌਰ ਤੇ ਜੇਕਰ ਮੈਂ ਕਹਾਂ ਕਿ largest private health insurance company ਹੈ, ਬੂਪਾ, ਬੂਪਾ ਦੇ ਖਿਲਾਫ ਇਹ ਮੁਕੱਦਮਾ ਸੀ। ਬੂਪਾ ਦੇ ਖਿਲਾਫ ACCC ਨੇ ਇਸ ਗੱਲ ਦੇ ਇਲਜ਼ਾਮ ਲਗਾਏ ਸੀ ਕਿ ਬੂਪਾ ਨੇ ਆਪਣੇ ਜਿਹੜੇ ਗਾਹਕ ਨੇ ਉਹਨਾਂ ਨੂੰ ਹੈਲਥ ਪਾਲਿਸੀ ਦੇ ਬੈਨੀਫਿਟ ਦੇਣ ਵੇਲੇ ਆਪਣੀਆਂ ਮਨਮਾਨੀਆਂ ਕੀਤੀਆਂ ਨੇ। ਹੁਣ ਜਿਹੜੀ ਅਪਡੇਟ ਹੈ ਉਹ ਇਹ ਹੈ ਕਿ ਬੂਪਾ ਨੇ ਆਪਣੀ ਇਸ ਗਲਤੀ ਨੂੰ, ਇਹਨਾਂ ਦੋਸ਼ਾਂ ਨੂੰ ਕਬੂਲਦਿਆਂ ਹੋਇਆਂ ਇਸ ਗੱਲ ਨੂੰ ਸਵੀਕਾਰ ਕੀਤਾ ਕਿ ਉਹਨਾਂ ਨੇ ਲਗਭਗ 5 ਸਾਲ ਸਿਹਤ ਬੀਮਾ ਲਾਭਪਾਤਰੀਆਂ ਨੂੰ ਬਹੁਤ ਸਾਰੇ ਕੇਸਾਂ ਦੇ ਵਿੱਚ ਲਾਭ ਦੇਣ ਦੀ ਥਾਂ ਝੂਠ ਬੋਲ ਕੇ ਇਹ ਕਿਹਾ ਕਿ ਉਹ, ਜਾਣੀ ਕਿ ਉਹਨਾਂ ਦੇ ਗਾਹਕ, ਇਸ ਕਲੇਮ ਦੇ ਲਈ ਐਲੀਜੀਬਲ ਨਹੀਂ ਨੇ। ਇਹਨਾਂ ਦੇ ਵਿੱਚੋਂ ਜ਼ਿਆਦਾਤਰ ਕੇਸ ਜਿਹੜੇ ਸੀਗੇ ਉਹਨਾਂ ਦਾ ਸਬੰਧ ਹਸਪੀਟਲ ਦੇ ਵਿੱਚ ਇਲਾਜ ਕਰਾਉਣ ਦੇ ਨਾਲ ਸਬੰਧ ਹੈ, ਜਿਹਦੇ ਵਿੱਚ ਹੋਇਆ ਇਹ ਕਿ ਜਿਹੜੇ ਮਰੀਜ਼ ਨੇ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਇੱਕ ਮਰੀਜ਼ ਨੇ ਇੱਕ ਸਮੇਂ ਦੇ ਉੱਪਰ ਦੋ ਅਲੱਗ-ਅਲੱਗ ਪ੍ਰੋਸੀਜਰ ਨੇ ਜਿਹੜੇ ਉਹ ਕਰਵਾਉਣੇ ਹੁੰਦੇ ਨੇ। ਉਹਦੇ ਵਿੱਚ ਜਿਹੜੀ ਬੂਪਾ ਦੀ ਪਾਲਿਸੀ ਸੀ, ਉਹ ਇਹ ਕਹਿ ਰਹੀ ਸੀ ਕਿ ਇੱਕ ਪ੍ਰੋਸੀਜਰ ਦੇ ਲਈ ਤਾਂ ਤੁਹਾਡੀ ਜਿਹੜੀ ਪਾਲਿਸੀ ਆ ਤੁਹਾਨੂੰ ਅਲਾਉ ਕਰਦੀ ਆ, ਤੁਸੀਂ ਉਹਦੇ ਲਈ ਐਲੀਜੀਬਲ ਹੈਗੇ ਹੋ, ਪਰ ਜਿਹੜਾ ਦੂਸਰਾ ਪਾਲਿਸੀ ਆ ਉਹ ਤੁਹਾਨੂੰ ਕਵਰ ਨਹੀਂ ਕਰਦੀ। ਸੋ ਇਸ ਕਰਕੇ ਉਹਨਾਂ ਨੇ ਇੱਕ ਜਿਹੜਾ ਕਲੇਮ ਆ ਉਸ ਨੂੰ ਕਵਰ ਕਰਨ ਦੀ ਬਜਾਏ ਸਾਰੇ ਦਾ ਸਾਰਾ ਜਿਹੜਾ ਕਲੇਮ ਹੈ ਉਸ ਨੂੰ ਹੀ ਰਿਜੈਕਟ ਕਰ ਦਿੱਤਾ ਗਿਆ। ਹੁਣ ਇਸ ਖੁਲਾਸੇ ਤੋਂ ਬਾਅਦ ACCC, ਯਾਨੀ ਕਿ ਜਿਹੜਾ ਕੰਜ਼ਿਊਮਰ ਕਮਿਸ਼ਨ ਹੈ ਜੀ, ਉਸ ਨੇ ਅਤੇ ਬੂਪਾ ਨੇ ਸਾਂਝੇ ਤੌਰ ਤੇ, ਕਿਉਂਕਿ ਹੁਣ ਬੂਪਾ ਨੇ ਆਪਣੇ ਉੱਪਰ ਲੱਗੇ ਇਹ ਜਿਹੜੇ ਦੋਸ਼ ਨੇ ਉਹਨਾਂ ਨੂੰ ਕਬੂਲਿਆ। ਸੋ ਬੂਪਾ ਤੇ ਜਿਹੜਾ ਕੰਜ਼ਿਊਮਰ ਕਮਿਸ਼ਨ ਹੈ, ਉਹਨਾਂ ਨੇ ਮਿਲ ਕੇ ਫੈਡਰਲ ਕੋਰਟ ਦੇ ਵਿੱਚ ਇਸ ਸਾਰੀ ਗਲਤੀ ਦੇ ਲਈ 35 ਮਿਲੀਅਨ ਡਾਲਰ ਜਿਹੜਾ ਹੈਗਾ ਆਪਣੇ ਗਾਹਕਾਂ ਨੂੰ ਦੇਣ ਦੇ ਲਈ, ਕਿਉਂਕਿ ਜਿਹੜੇ ਜਿਹੜੇ ਗਾਹਕਾਂ ਨੂੰ ਨੁਕਸਾਨ ਹੋਇਆ ਉਹਨਾਂ ਨੂੰ ਉਸ ਦੀ ਭਰਪਾਈ ਕੀਤੀ ਜਾਵੇਗੀ। ਸੋ 35 ਮਿਲੀਅਨ ਡਾਲਰ ਜਿਹੜਾ ਉਹ ਦੇਣਾ ਮੰਨ ਲਿਆ ਹੈ ਬੂਪਾ ਨੇ। ਬੂਪਾ ਨੇ ਪ੍ਰਭਾਵਿਤ ਮੈਂਬਰਾਂ, ਹਸਪੀਟਲ ਅਤੇ ਮੈਡੀਕਲ ਪ੍ਰੋਵਾਈਡਰਸ ਨੂੰ ਕੰਪਨਸੇਟ ਕਰਨਾ ਸ਼ੁਰੂ ਵੀ ਕਰ ਦਿੱਤਾ ਹੈ ਅਤੇ ਆਲਰੇਡੀ ਲਗਭਗ 14.5 ਮਿਲੀਅਨ ਡਾਲਰ ਜਿਹੜਾ ਉਹ ਉਹਨਾਂ ਗਾਹਕਾਂ ਤੱਕ ਪਹੁੰਚਦਾ ਕਰ ਦਿੱਤਾ ਗਿਆ ਹੈ, ਜਿਨ੍ਹਾਂ ਗਾਹਕਾਂ ਦੇ ਨਾਲ ਇਸ ਸਕੀਮ ਦੇ ਤਹਿਤ ਜਾਂ ਇਸ ਬੂਪਾ ਨੇ ਧੋਖਾ ਕੀਤਾ ਸੀ ਜਾਂ ਸਕੈਮ ਜਿਹੜਾ ਹੋਇਆ ਸੀਗਾ। ਹੁਣ ਬੂਪਾ ਦੀ ਇਸ ਗਲਤੀ ਦੇ ਨਾਲ ਹਜ਼ਾਰਾਂ ਲੋਕ ਜਿਨ੍ਹਾਂ ਨੇ ਪ੍ਰਾਈਵੇਟ ਹੈਲਥ ਇੰਸ਼ੋਰੈਂਸ ਵਾਸਤੇ ਬੂਪਾ ਦੀ ਕਵਰ ਜਾਂ ਪਾਲਿਸੀ ਲਈ ਸੀਗੀ, ਉਹਨਾਂ ਨੂੰ ਹਜ਼ਾਰਾਂ ਡਾਲਰ ਆਪਣੀ ਜੇਬ ਚੋਂ ਦੇਣੇ ਪਏ, ਜਾਂ ਫਿਰ ਜਦੋਂ ਬੂਪਾ ਨੂੰ ਇਸ ਗੱਲ ਕਰਕੇ ਫੋਨ ਕੀਤਾ ਜਾਂਦਾ ਸੀਗਾ ਕਿ ਮੈਂ ਇਹ ਫਲਾਨਾ ਆਪਰੇਸ਼ਨ ਕਰਾਉਣਾ, ਤੇ ਬੂਪਾ ਦਾ ਸਟਾਫ ਉਸ ਗਾਹਕ ਨੂੰ, ਉਸ ਮਰੀਜ਼ ਨੂੰ ਕਹਿੰਦਾ ਸੀਗਾ ਕਿ ਤੁਹਾਡੀ ਪਾਲਿਸੀ ਤੁਹਾਨੂੰ ਅਲਾਉ ਨਹੀਂ ਕਰਦੀ, ਤੇ ਨਾਲ ਦੀ ਨਾਲ ਬੂਪਾ ਦਾ ਸਟਾਫ ਉਹਨਾਂ ਨੂੰ ਕਹਿ ਦਿੰਦਾ ਸੀਗਾ ਕਿ ਜੇਕਰ ਤੁਸੀਂ ਬੂਪਾ ਦੀ ਜਿਹੜੀ ਸਕੀਮ ਹੈ ਜਾਂ ਬੂਪਾ ਦੀ ਪਾਲਿਸੀ ਹੈ ਉਸ ਨੂੰ ਅਪਗ੍ਰੇਡ ਕਰਵਾ ਲੈਂਦੇ ਹੋ, ਤਾਂ ਅਪਗ੍ਰੇਡ ਦੇ ਵਿੱਚ ਤੁਸੀਂ ਇਸ ਇਲਾਜ, ਇਸ ਟਰੀਟਮੈਂਟ ਦੇ ਲਈ ਐਲੀਜੀਬਲ ਹੋ ਜਾਂਦੇ ਹੋ। ਸੋ ਇਹਦਾ ਮਤਲਬ ਤੁਹਾਨੂੰ ਜ਼ਿਆਦਾ ਪੈਸੇ ਨੇ ਜਿਹੜੇ ਉਹ ਬੂਪਾ ਨੂੰ ਦੇਣੇ ਪੈਣਗੇ। ਇਹ ਵੀ ਇੱਕ ਤਰ੍ਹਾਂ ਦੀ ਜਿਹੜੀ ਸਕੈਮ ਆ ਉਹ ਮੰਨੀ ਜਾਂਦੀ ਹੈ। ਬੂਪਾ ਨੇ ਮੰਨਿਆ ਹੈ ਕਿ ਉਹਨਾਂ ਨੇ ਮਈ 2018 ਤੋਂ ਅਗਸਤ 2023 ਦੇ ਸਮੇਂ ਦੇ ਦੌਰਾਨ ਬਹੁਤ ਸਾਰੇ ਕਲੇਮਸ ਨੇ ਉਹਨਾਂ ਨੂੰ ਇਸ ਕਹਿ ਕੇ ਰਿਜੈਕਟ ਕੀਤਾ ਗਿਆ ਕਿ ਉਹ ਐਲੀਜੀਬਲ ਨਹੀਂ, ਹਾਲਾਂਕਿ ਜਿਹੜਾ ਫੈਕਟ ਸੀਗਾ ਕਿ ਉਹ ਸਾਰੇ ਮੈਂਬਰ ਉਸ ਲਾਭ ਦੇ ਲਈ ਐਲੀਜੀਬਲ ਸਨ। ਕਈ ਵਾਰ ਗਾਹਕਾਂ ਨੇ ਜਦੋਂ ਇਲਾਜ ਕਰਵਾਉਣ ਤੋਂ ਪਹਿਲਾਂ ਬੂਪਾ ਨੂੰ ਫੋਨ ਕਰਕੇ ਇਸ ਗੱਲ ਦੀ ਪੁਸ਼ਟੀ ਕਰਨੀ ਚਾਹੀ ਕਿ ਕੀ ਉਹ ਆਪਣਾ ਇਲਾਜ ਪ੍ਰਾਈਵੇਟ ਹਸਪੀਟਲ ਦੇ ਵਿੱਚ ਕਰਵਾ ਸਕਦੇ ਨੇ, ਤਾਂ ਬੂਪਾ ਦੇ ਸਟਾਫ ਵੱਲੋਂ ਉਹਨਾਂ ਨੂੰ ਮਿਸਲੀਡ ਕਰਕੇ ਇਹ ਦੱਸਿਆ ਗਿਆ ਕਿ ਉਹਨਾਂ ਦੀ ਪਾਲਿਸੀ ਇਸ ਚੀਜ਼ ਨੂੰ ਅਲਾਉ ਨਹੀਂ ਕਰਦੀ, ਜਾਂ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਉਹਨਾਂ ਨੂੰ ਲਾਲਚ ਦਿੱਤਾ ਜਾਂਦਾ ਸੀ ਕਿ ਜੇਕਰ ਤੁਸੀਂ ਆਪਣੀ ਪਾਲਿਸੀ ਨੂੰ ਅਪਗ੍ਰੇਡ ਕਰਾਉਂਦੇ ਹੋ ਤਾਂ ਤੁਹਾਡਾ ਜਿਹੜਾ ਇਲਾਜ ਹੈ ਉਹ ਪ੍ਰਾਈਵੇਟ ਹਸਪੀਟਲ ਦੇ ਵਿੱਚ ਸੰਭਵ ਹੋ ਸਕਦਾ ਹੈ। ਹੁਣ ਬੂਪਾ ਨੇ ਇਹ ਵੀ ਮੰਨ ਲਿਆ ਕਿ ਜੂਨ 2020 ਤੋਂ ਲੈ ਕੇ ਫਰਵਰੀ 2021 ਤੱਕ ਉਹਨਾਂ ਨੇ, ਜਾਣੀ ਕਿ ਬੂਪਾ ਨੇ ਜਿਹੜੇ ਮੈਨੂਅਲ ਕਲੇਮਸ ਸੀਗੇ, ਉਹਨਾਂ ਨੂੰ ਚੈੱਕ ਕਰਨਾ ਬੰਦ ਕਰ ਦਿੱਤਾ ਗਿਆ ਸੀਗਾ। ਇਸ ਦਾ ਭਾਵ ਕਿ ਜਿਹੜੇ ਤੁਹਾਡੇ ਕਲੇਮ ਨੇ, ਬੂਪਾ ਉਹਨਾਂ ਨੂੰ ਸਟਾਫ ਦੁਆਰਾ ਚੈੱਕ ਨਹੀਂ ਕਰਵਾਉਂਦੀ ਸੀਗੀ, ਬਲਕਿ ਆਟੋਮੈਟਿਕਲੀ ਕੰਪਿਊਟਰ ਦੁਆਰਾ ਚੈੱਕ ਕੀਤਾ ਜਾਂਦਾ ਸੀ ਤੇ ਅਕਸਰ ਕੰਪਿਊਟਰ ਉਹਨਾਂ ਕਲੇਮਾਂ ਨੂੰ ਰਿਜੈਕਟ ਕਰ ਦਿੱਤਾ ਜਾਂਦਾ ਸੀਗਾ। ਸੋ ਜੇਕਰ ਤੁਸੀਂ ਵੀ ਬੂਪਾ ਦੀ ਇਸ ਸਕੈਮ ਤੋਂ ਜਾਂ ਸਕੀਮ ਤੋਂ ਪ੍ਰਭਾਵਿਤ ਹੋ, ਤਾਂ ਤੁਸੀਂ ਵੀ ਬੂਪਾ ਦੀ ਵੈਬਸਾਈਟ ਦੇ ਉੱਪਰ ਜਾ ਕੇ ਆਪਣਾ ਜਿਹੜਾ ਕਲੇਮ ਹੈ ਉਸ ਨੂੰ ਰਜਿਸਟਰ ਕਰਵਾ ਸਕਦੇ ਹੋ। ਤੇ ਜੇਕਰ ਹੋਰ ਵਧੇਰੇ ਜਾਣਕਾਰੀ ਲੈਣੀ ਆ, ਤਾਂ ਤੁਸੀਂ ACCC ਦੀ ਵੈਬਸਾਈਟ ਦੇ ਉੱਪਰ ਜਾ ਕੇ ਵੀ ਇਹ ਸੂਚਨਾ ਜਿਹੜੀ ਜਾਂ ਜਾਣਕਾਰੀ ਆ ਪ੍ਰਾਪਤ ਕਰ ਸਕਦੇ ਹੋ। ਸੋ ਜੁੜੇ ਰਹੋ BOL Punjabi Nu ਦੇ ਨਾਲ, ਰੱਖੋ ਆਪਣਾ ਖਿਆਲ, ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।